ਅੱਜ ਮੇਰੀ ਭੈਣਾਂ ਦੇ ਅੱਖਾਂ ਵਿੱਚ ਵੀ ਮੇਰੇ ਵਰਗੇ ਅੱਥਰੂ ਆ ਜਾਂਦੇ ਨੇ ਉਹਨਾਂ ਨੂੰ ਯਾਦ ਕਰਕੇ। ਇਹੋ ਜਿਹੀ ਉਹਨਾਂ ਦੀ ਸੇਵਾ, ਇਹੋ ਜਿਹਾ ਪਿਆਰ ਇੱਕ ਇੱਕ ਪਰਿਵਾਰ ਦੇ ਨਾਲ। ਤੇ ਅੱਜ ਜਦ ਆਪਾਂ ਸੁਣਦੇ ਹਾਂ ਕਿਵੇਂ ਵਿਰੋਧੀ ਆ ਕੇ ਬਾਦਲ ਸਾਹਿਬ ਨੂੰ ਭੰਡਦੇ ਨੇ, ਜਿਹੜੇ ਬਾਦਲ ਸਾਹਿਬ ਨੇ ਤੁਹਾਡੀ ਇੱਕ ਇੱਕ ਨਿੱਕੀ ਤਕਲੀਫ ਨੂੰ ਆਪਣੀ ਤਕਲੀਫ ਸਮਝ ਕੇ ਉਹਨਾਂ ਨੇ ਤੁਹਾਡੀ ਬਾਂਹ ਫੜੀ, ਸੁੱਖ ਦੁੱਖ 'ਚ ਤੁਹਾਡਾ ਸਾਥ ਦਿੱਤਾ। ਅੱਜ ਬਹੁਤ ਵੱਡਾ ਦੁੱਖ ਹੁੰਦਾ ਹੈ ਕਿ ਸਿਆਸੀ ਲਾਹਾ ਲੈਣ ਵਾਸਤੇ ਇਹ ਵੀ ਨਹੀਂ ਕਿ ਇੱਕ ਦਰਵੇਸ਼ ਸਿਆਸਤਦਾਨ ਜਾਂ ਇੱਕ ਬਾਪੂ ਜਿਹੜਾ ਸਾਡੇ ਵਿੱਚ ਨਹੀਂ ਰਿਹਾ, ਘੱਟ ਤੋਂ ਘੱਟ ਹੁਣ ਤਾਂ ਉਹਨਾਂ ਨੂੰ ਬਖਸ਼ ਦੇਣ। ਲੇਕਿਨ ਇਹ ਗੰਦੀ ਸਿਆਸਤ ਇਹੋ ਜਿਹੀ ਹੋ ਗਈ, ਜਿਹੜੇ ਬਾਦਲ ਸਾਹਿਬ ਨੇ ਕਦੇ ਵੀ ਕਿਹਦੇ ਵਾਸਤੇ ਕਦੇ ਵੀ ਮਾੜਾ ਸ਼ਬਦ ਨਹੀਂ ਕਿਹਾ ਸੀ, ਕਦੇ ਜ਼ਿੰਦਗੀ 'ਚ ਵਿਰੋਧੀਆਂ ਨੂੰ ਵੀ ਨਹੀਂ ਭੰਡਿਆ ਸੀ, ਜਿਹੜਾ ਉਹਨਾਂ ਨੂੰ ਗਾਲਾਂ ਕੱਢਦੇ ਸੀ ਉਹਨਾਂ ਨੂੰ ਵੀ ਪਿਆਰ ਦੇ ਨਾਲ, ਸਤਿਕਾਰ ਦੇ ਨਾਲ। ਅੱਜ ਇਹੋ ਜਿਹੇ ਹਾਲਾਤ ਹੋ ਗਏ ਨੇ ਕਿ ਇਹੋ ਜਿਹੇ ਇਨਸਾਨ ਨੂੰ ਵੀ ਨਹੀਂ ਬਖਸ਼ਦੇ। ਸੋ ਚਲੋ, ਇਹ ਉਹਨਾਂ ਦੀ ਸੋਚ, ਉਹਨਾਂ ਦੀ ਰਾਜਨੀਤੀ। ਅਸੀਂ ਤਾਂ ਮਾਣ ਕਰਦੇ ਹਾਂ ਕਿ ਇਹੋ ਜਿਹਾ ਇਨਸਾਨ ਸਾਡੇ ਪਰਿਵਾਰ ਵਿੱਚ, ਜਿਨ੍ਹਾਂ ਤੋਂ ਸਾਨੂੰ ਇੰਨਾ ਕੁਝ ਸਿੱਖਣ ਨੂੰ ਮਿਲਿਆ, ਜਿਹੜੇ ਸਾਡੇ ਬਾਦਲ ਪਿੰਡ ਦਾ ਨਾਂ ਵੱਜਦਾ ਹੈ, ਉਹ ਵੀ ਉਹਨਾਂ ਦੀ ਵੱਡੀ ਦੇਣ ਹੈ। ਤੇ ਜਿਨ੍ਹਾਂ ਨੇ ਹਰੇਕ ਗਰੀਬ ਦੀ ਬਾਂਹ ਫੜੀ, ਕਿਸਾਨ ਦੀ ਬਾਂਹ ਫੜੀ, ਕਿੰਨੀਆਂ ਸਹੂਲਤਾਂ ਦਿੱਤੀਆਂ, ਤੇ ਆਪਣੇ ਹਲਕੇ ਲੰਬੀ ਦੇ ਨਾਲ ਤਾਂ ਇਹੋ ਜਿਹਾ ਉਹਨਾਂ ਦਾ ਪਿਆਰ ਸੀਗਾ ਕਿ ਭਾਵੇਂ ਬਤੌਰ ਮੁੱਖ ਮੰਤਰੀ ਵੱਡੇ ਅਹੁਦਿਆਂ 'ਚ ਤੁਸੀਂ ਉਹਨਾਂ ਨੂੰ ਬਿਠਾਇਆ, ਉਹ ਵੀ ਦੇਣ ਤੁਹਾਡੀ ਨਹੀਂ ਦੇ ਸਕਦੇ, ਲੇਕਿਨ ਉਹਨਾਂ ਵੱਡੀ ਕੁਰਸੀਆਂ 'ਚ ਬਹਿ ਕੇ ਵੀ ਉਹਨਾਂ ਦਾ ਮਨ, ਉਹਨਾਂ ਦਾ ਦਿਲ ਹਮੇਸ਼ਾ ਤੁਹਾਡੇ ਨਾਲ ਹੀ ਜੁੜਿਆ ਹੋਇਆ ਸੀ। ਅੱਜ ਸਾਡੇ ਵਰਗੇ ਜਿਹੜੇ ਅਹੁਦੇ ਲੈ ਕੇ ਫਿਰਦੇ ਆ, ਇਹ ਸਭ ਤੁਹਾਡੇ ਪਿਆਰ ਦੀ ਤੇ ਤੁਹਾਡੇ ਬਾਦਲ ਸਾਹਿਬ ਦੇ ਪਿਆਰ ਦੀ ਦੇਣ ਹੈ। ਤੇ ਇਹ ਦੇਣ ਕਦੇ ਦੇ ਨਹੀਂ ਸਕਦੇ। ਜਿੱਥੇ ਬਾਦਲ ਸਾਹਿਬ ਨੇ ਮੈਨੂੰ ਇੱਕ ਧੀ ਦੀ ਤਰ੍ਹਾਂ ਰੱਖਿਆ, ਉੱਥੇ ਇਸ ਹਲਕੇ ਦੀ ਮੇਰੀਆਂ ਭੈਣਾਂ, ਮੇਰੇ ਵੀਰਾਂ ਨੇ ਵੀ ਹਮੇਸ਼ਾ ਮੈਨੂੰ ਇੱਕ ਪਰਿਵਾਰ ਦੀ ਤਰ੍ਹਾਂ ਤੁਸੀਂ ਆਸ਼ੀਰਵਾਦ ਦਿੱਤਾ। ਅੱਜ ਬਾਦਲ ਸਾਹਿਬ ਭਾਵੇਂ ਸਾਡੇ ਵਿੱਚ ਨਹੀਂ ਨੇ, ਲੇਕਿਨ ਤੁਹਾਡੇ ਸਾਰਿਆਂ ਦੇ ਵਿੱਚ ਮੈਂ ਉਹਨਾਂ ਨੂੰ ਦੇਖਦੀ ਹਾਂ। ਤੇ ਜਿਵੇਂ ਵੱਡੇ ਦੇ ਜਾਣ ਤੋਂ ਬਾਅਦ ਜਿਵੇਂ ਬੱਚੇ ਸਾਂਭਦੇ ਨੇ, ਵੱਡੇ ਵਾਲੇ ਗੁਣ ਵੱਡਿਆਂ ਦੇ ਗੁਣ ਤਾਂ ਹੋ ਨਹੀਂ ਸਕਦੇ, ਲੇਕਿਨ ਵੱਡੇ ਦੇ ਜਾਣ ਤੋਂ ਬਾਅਦ ਹਮੇਸ਼ਾ ਪਰਿਵਾਰ ਕਹਿੰਦਾ, ਚੰਗਾ ਪੁੱਤ, ਹੁਣ ਪਿਓ ਦੀ ਤਰ੍ਹਾਂ ਸਾਡੇ ਨਾਲ ਨਿਭੀਂ। ਆਪਾਂ ਵੀ ਕੋਸ਼ਿਸ਼ ਕਰਾਂਗੇ ਕਿ ਜਿਵੇਂ ਬਾਦਲ ਸਾਹਿਬ ਤੁਹਾਡੇ ਨਾਲ ਸੀਗੇ, ਉਹਨਾਂ ਦੀ ਦਿਖਾਏ ਹੋਏ ਰਾਹ ਤੇ ਤੁਹਾਡੇ ਨਾਲ ਪਰਿਵਾਰ ਦੀ ਤਰ੍ਹਾਂ ਤੁਹਾਡੇ ਨਾਲ ਨਿਭਣ ਦੀ ਕੋਸ਼ਿਸ਼ ਕਰਾਂਗੇ। ਮੈਂ ਆਸ ਕਰਦੀ ਹਾਂ ਕਿ ਸੱਚੀ ਸੁੱਚੀ ਸ਼ਰਧਾਂਜਲੀ ਸਾਡੇ ਬਾਪੂ ਨੂੰ ਉਹ ਹੋਊਗੀ ਕਿ ਜਿਹੜਾ ਉਹਨਾਂ ਦੇ ਹੁੰਦੇ ਆਪਾਂ ਉਹਨਾਂ ਨੂੰ ਆਸ਼ੀਰਵਾਦ ਦਿੰਦੇ ਸੀ, ਉਹਨਾਂ ਤੋਂ ਜਾਣ ਤੋਂ ਬਾਅਦ ਉਸ ਤੋਂ ਕਈ ਗੁਣਾ ਵੱਧ ਆਸ਼ੀਰਵਾਦ ਦੇ ਕੇ ਸਾਰੇ ਭੰਡੀਆਂ ਦਾ ਮੂੰਹ ਬੰਦ ਕਰੀਏ, ਜਿਨ੍ਹਾਂ ਨੇ ਸਾਡੇ ਬਾਪੂ ਨੂੰ ਭੰਡ ਕੇ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਕਿ ਲੰਬੀ ਹਲਕੇ ਦੇ ਲੋਕੀ ਆਪ ਦੇ ਬਾਪੂ ਦੇ ਨਾਲ ਜਦ ਸੀਗੇ, ਜਦ ਉਸ ਸਰੀਰ ਦੇ ਤੌਰ ਤੇ ਇੱਥੇ ਸੀਗੇ ਤਾਂ ਵੀ ਖੜੇ ਸੀ, ਤਾਂ ਭਾਵੇਂ ਹੁਣ ਸਾਡੇ ਵਿੱਚ ਨਹੀਂ ਨੇ, ਅੱਜ ਵੀ ਉਹਨਾਂ ਦੀ ਸੋਚ ਦੇ ਨਾਲ ਪਹਿਰਾ ਦੇਣ ਵਾਸਤੇ ਖੜੇ ਨੇ।
ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ 1 ਜੂਨ ਤਾਈਂ ਤੁਸੀਂ ਜਿਵੇਂ ਬਾਦਲ ਸਾਹਿਬ ਨੇ ਪਾਰਟੀ ਪ੍ਰਤੀ ਪੂਰੇ ਦਿਲ ਜੀ ਜਾਨ ਲਗਾ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ, ਅੱਜ ਜਿੰਨੇ ਮੇਰੇ ਵਿਰੋਧੀ ਆਣਗੇ ਤੁਹਾਡੇ ਕੋਲ, ਉਹ ਕੱਲੇ ਮੈਨੂੰ ਭੰਡਣ ਵਾਸਤੇ ਤੇ ਸਾਡੇ ਬਾਪੂ ਨੂੰ ਭੰਡਣ ਵਾਸਤੇ ਆਣਗੇ। ਇਹ ਦਲ ਬਦਲੂ ਜਿਹੜੇ ਅੱਜ ਕਿਸੇ ਪਾਰਟੀ 'ਚ, ਕੱਲ ਕਿਸੇ ਹੋਰ ਪਾਰਟੀ 'ਚ, ਇਹਨਾਂ ਦਾ ਤਾਂ ਕੀ ਦੀਨ ਇਮਾਨ ਕਿ ਦਿੱਲੀ ਜਾ ਕੇ ਕਿਹਨੇ 'ਚ ਕੌਣ ਕਿੱਥੇ ਵਿਕ ਜੂਗਾ। ਬਾਦਲ ਸਾਹਿਬ ਜਿਨ੍ਹਾਂ ਨੇ ਸਾਰੀ ਉਮਰ ਜਿੱਥੇ ਖੜੇ ਸੀ ਪਾਰਟੀ ਨਾਲ ਖੜੇ ਰਹੇ, ਹਲਕੇ ਦੇ ਨਾਲ ਖੜੇ ਰਹੇ, ਇਹ ਤਾਂ ਅੱਜ ਜਿਹੜੇ ਆਏ ਨੇ ਕੱਲ ਕਿਤੇ ਹੋਰ ਸੀ, ਅੱਜ ਕਿਤੇ ਹੋਰ ਨੇ। ਇਹਨਾਂ ਦਲ ਬਦਲੂਆਂ ਨੂੰ ਆਪਾਂ ਸਬਕ ਸਿਖਾਈਏ ਕਿ ਤੁਹਾਡੇ ਝੂਠੇ ਲਾਰੇ, ਝੂਠੇ ਵਾਅਦੇ ਹੁਣ ਪੰਜਾਬ ਦੇ ਲੋਕੀ ਨਹੀਂ ਚੱਲਣਗੇ। ਬਹੁਤ ਹੋ ਗਿਆ, ਕਦੇ ਕਾਂਗਰਸੀ ਆ ਕੇ ਘਰ ਘਰ ਨੌਕਰੀ ਦਾ ਲਾਰਾ, ਕਦੇ ਕਰਜ਼ਾ ਮਾਫੀ ਦਾ ਲਾਰਾ, ਕਦੇ ਆਹ ਝਾੜੂ ਵਾਲੇ ਆ ਜਾਂਦੇ ਨੇ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਦਾ ਲਾਰਾ, ਬਹੁਤ ਲਾਰੇ ਹੋ ਗਏ। ਸਾਰੇ ਲੋਕੀ ਸਮਝੀ ਬੈਠੇ ਸੀ ਜਿਵੇਂ ਬਾਦਲ ਸਾਹਿਬ ਜ਼ਬਾਨ ਦੇ ਪੱਕੇ, ਬਾਕੀ ਸਾਰੇ ਵੀ ਇਹ ਨੇ, ਲੇਕਿਨ 7 ਸਾਲਾਂ 'ਚ ਸਾਰਾ ਕੁਝ ਦੇਖ ਲਿਆ। ਤੇ ਇਹਨਾਂ ਸਾਰਿਆਂ ਨੂੰ, ਧੋਖੇਬਾਜ਼ਾਂ ਨੂੰ ਹੁਣ ਸਬਕ ਸਿਖਾਈਏ ਕਿ ਝੂਠ ਮਾਰ ਕੇ ਪੰਜਾਬ 'ਚ ਰਾਜਨੀਤੀ ਲੋਕੀ ਨਹੀਂ ਬਰਦਾਸ਼ਤ ਕਰਨਗੇ, ਲੇਕਿਨ ਸੱਚ ਤੇ ਰਾਹ 'ਚ ਚੱਲਣ ਵਾਲੀ ਉਸ ਤਕੜੀ ਦਾ ਸਾਥ ਦੇਵਾਂਗੇ ਜਿਨ੍ਹਾਂ ਨੇ ਕਦੇ ਝੂਠ ਨਹੀਂ ਮਾਰਿਆ, ਕਦੇ ਲਾਰੇ ਨਹੀਂ ਲਾਏ। ਲੇਕਿਨ ਜੋ ਕੁਝ ਬਾਦਲ ਸਾਹਿਬ ਨੇ ਦਿੱਤਾ, ਜਿਨ੍ਹਾਂ ਨੇ ਖੋਹ ਲਿਆ, ਅੱਜ ਉਹਨਾਂ ਦੀ ਵੋਟ ਖੋ ਕੇ ਉਹਨਾਂ ਨੂੰ ਅਸੀਂ ਹਿਸਾਬ ਆਪਣਾ ਮੰਗਾਂਗੇ।